ਤੀਜਾ ਨੰਬਰ ਮੈਨੂੰ ਮਿਲਿਆ ਪੰਜਾਬ ਦੇ ਵਿੱਚੋਂ। ਉਹ ਮੇਰੇ ਲਈ ਸਭ ਤੋਂ ਜ਼ਿਆਦਾ ਪੋਜ਼ਿਟਿਵਿਟੀ ਔਰ motivation, ਸਭ ਤੋਂ ਵੱਡੀ motivation ਸੀਗੀ। ਉਹਨਾਂ ਨੂੰ ਮੈਂ ਸੁਨੇਹਾ ਦੇਵਾਂਗੀ ਵੀ ਉਹ ਪੋਜ਼ਿਟਿਵਿਟੀ ਜਾਂ motivation ਨੂੰ ਨਾ ਦੇਖਣ, ਆਪਣੇ ਸ਼ੌਂਕ ਨੂੰ ਤੇ ਟੈਲੈਂਟ ਨੂੰ ਖੁਦ ਅੱਗੇ ਲੈ ਕੇ ਆਉਣ। ਤੇ ਦੇਖੋ, ਮੈਂ ਇਹ ਨਹੀਂ ਕਹਿੰਦੀ ਸਿਰਫ ਬੇਕਰੀ ਦਾ ਹੀ, ਹਰ ਪਰਸਨ ਦੇ ਅੰਦਰ ਇੱਕ ਅਲੱਗ-ਅਲੱਗ ਟੈਲੈਂਟ ਹੁੰਦਾ ਉਹਨਾਂ ਦੇ, ਠੀਕ ਹੈ, ਉਹ ਉਸ ਟੈਲੈਂਟ ਨੂੰ ਅੱਗੇ ਲਿਆ ਸਕਦੇ ਆ। ਜ਼ਰੂਰੀ ਨਹੀਂ ਵੀ ਕੇਕ ਹੀ ਬਣਾਉਣੇ ਆ, ਕੁਝ ਵੀ ਟੈਲੈਂਟ ਹੋ ਸਕਦਾ। ਕੋਈ ਉਹ ਆਪਣੇ ਹੱਥ ਨਾਲ ਕੋਈ ਡੈਕੋਰੇਸ਼ਨ ਦੀਆਂ ਚੀਜ਼ਾਂ ਤਿਆਰ ਕਰ ਰਿਹਾ ਜਾਂ ਸਿਲਾਈ ਦੇ ਵਿੱਚ, ਕਢਾਈ ਦੇ ਵਿੱਚ, ਜਾਂ ਕੁਝ ਵੀ ਉਹਨਾਂ ਦਾ ਟੈਲੈਂਟ ਹੈ। ਕੇਕ ਬਾਈਟਸ ਮਲੋਟ ਦੇ ਨਾਮ ਤੇ ਮੇਰੀ ਹੋਮ ਬੇਕਰੀ ਹੈ ਔਰ ਇਹਦੇ ਵਿੱਚ ਜਿਹੜੀ ਮੈਂ ਸਟਾਰਟਿੰਗ ਕੀਤੀ ਹੈ, ਅੱਜ ਤੋਂ 4 ਸਾਲ ਪਹਿਲਾਂ ਕੀਤੀ ਸੀ, ਪੰਜਵਾਂ ਸਾਲ ਹੈ ਹੁਣ ਮੈਨੂੰ। ਔਰ ਉਸ ਟਾਈਮ ਦੇ ਉੱਤੇ ਮੈਂ ਸਿਰਫ 11,000 ਦੀ ਲਾਗਤ ਨਾਲ ਇਹਦੀ ਸਟਾਰਟਿੰਗ ਕੀਤੀ ਸੀਗੀ। ਕੁਝ ਵੀ ਮੇਰੇ ਮਾਈਂਡ ਦੇ ਵਿੱਚ ਨਹੀਂ ਸੀ, ਸਿਰਫ ਇੱਕ ਸ਼ੌਂਕ ਸੀਗਾ। ਸ਼ੌਂਕੀਆ ਤੌਰ ਤੇ ਜਿਵੇਂ ਬਣਾਏ, motivation ਜਿਵੇਂ ਜਿਵੇਂ ਮਿਲਦਾ ਰਿਹਾ, ਕੰਮ ਸਟਾਰਟ ਕੀਤਾ, ਹੋਰ ਮੋਟੀਵੇਸ਼ਨਸ ਮਿਲਦੇ ਰਹੇ। ਉਹਦੇ ਨਾਲ ਨਾਲ ਆਪਣੇ ਆਪ ਹੀ ਜਿਵੇਂ ਕਹਿ ਲਓ ਮੈਨੂੰ motivation ਨੇ ਹੀ ਮੈਨੂੰ ਉੱਪਰ ਲੈ ਕੇ ਆਉਂਦਾ। ਸਾਰੀ ਮੇਨ motivation ਦੀ ਗੱਲ ਹੈ, ਪੋਜ਼ਿਟਿਵਿਟੀ ਮਿਲਦੀ ਰਹੀ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਇਸ ਚੈਨਲ ਨਾਲ ਨਵੇਂ ਜਾਂ ਪੁਰਾਣੇ ਜੁੜੇ ਹੋਏ ਆ, ਕਿ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਭੈਣ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਸੁਨੇਹਾ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਆ ਜਾਂ ਜਿਹੜੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਆ, ਆਪਣੀ ਆਵਾਜ਼ ਦੂਰ ਤੱਕ ਜਾਵੇ। ਤੇ ਸਾਡੇ Facebook, Instagram, TikTok back to motherland Punjab ਨੂੰ ਜਾ ਕੇ ਸ਼ੇਅਰ, ਲਾਈਕ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪੂਨਮ ਮੱਕੜ ਹੈ। ਮੈਂ ਮਲੋਟ ਦੀ ਰਹਿਣ ਵਾਲੀ ਹਾਂ ਔਰ ਮੇਰਾ ਹੋਮ ਬੇਕਰੀ ਦਾ ਕੰਮ ਹੈ। ਕੇਕ ਬਾਈਟਸ ਮਲੋਟ ਦੇ ਨਾਮ ਤੇ ਮੇਰੀ ਹੋਮ ਬੇਕਰੀ ਹੈ ਔਰ ਇਹਦੇ ਵਿੱਚ ਜਿਹੜੀ ਮੈਂ ਸਟਾਰਟਿੰਗ ਕੀਤੀ ਹੈ, ਅੱਜ ਤੋਂ 4 ਸਾਲ ਪਹਿਲਾਂ ਕੀਤੀ ਸੀ, ਪੰਜਵਾਂ ਸਾਲ ਹੈ ਹੁਣ ਮੈਨੂੰ। ਔਰ ਉਸ ਟਾਈਮ ਦੇ ਉੱਤੇ ਮੈਂ ਸਿਰਫ 11,000 ਦੀ ਲਾਗਤ ਨਾਲ ਇਹਦੀ ਸਟਾਰਟਿੰਗ ਕੀਤੀ ਸੀਗੀ ਤੇ ਅੱਜ ਮੇਰਾ ਬਹੁਤ ਹਾਈ ਲੈਵਲ ਤੇ ਕੰਮ ਚੱਲ ਰਿਹਾ ਹੈਗਾ। ਔਰ ਇਹਦੇ ਵਿੱਚ ਜਿਹੜੀ ਜਿੰਨੀ ਵੀ ਮਤਲਬ ਵੈਰਾਈਟੀ ਤਿਆਰ ਹੁੰਦੀ, ਇੱਕ ਤਾਂ ਸਭ ਤੋਂ ਪਹਿਲੇ ਮੈਂ ਖੁਦ ਹੀ ਸਾਰੀ ਤਿਆਰ ਕਰਦੀ ਹਾਂ। ਉਹਦੇ ਵਿੱਚ ਚਾਕਲੇਟ ਹੈ, ਕੱਪ ਕੇਕ ਹੈ, ਜਾਰ ਕੇਕ ਹੈ, ਐਨੀਵਰਸਰੀ ਬਰਥਡੇ ਲਈ ਕੋਈ ਵੀ ਕੇਕ ਹੈ, ਜਾਂ ਮਤਲਬ ਫੁੱਲ ਕੰਮ ਕਸਟਮਾਈਜ਼ ਹੈ ਮੇਰੇ ਕੋਲੇ। ਕਸਟਮਰ ਜਿਹੜਾ ਆਪਣੇ ਅਕੋਰਡਿੰਗ ਜੋ ਉਹਨਾਂ ਨੂੰ ਚਾਹੀਦਾ ਉਵੇਂ ਕਸਟਮਾਈਜ਼ ਕਰਵਾਉਂਦੇ ਆ। ਉਸ ਤੋਂ ਇਲਾਵਾ ਉਹਦੇ ਵਿੱਚ ਸਭ ਤੋਂ ਵਧੀਆ ਗੱਲ ਇਹ ਹੈ ਵੀ ਇੱਕ ਤਾਂ ਫਰੈਸ਼ ਹੈਗੀ, ਪੂਰਾ ਸਾਫ਼ ਸਫਾਈ ਦਾ ਧਿਆਨ ਹੁੰਦਾ ਹੈ। ਔਰ ਸਭ ਤੋਂ ਵੱਡੀ ਗੱਲ ਉਹਦੇ 'ਚ ਹੋਰ ਇਹ ਹੈ ਕਿ ਐਗ ਕਿਤੇ ਵੀ ਯੂਜ਼ ਨਹੀਂ ਹੁੰਦਾ। ਹਰ ਇੱਕ ਪਰਸਨ ਦੇ ਮਨ ਦੇ ਵਿੱਚ ਇਹ ਹੁੰਦਾ ਕਿ ਅਸੀਂ ਬੇਕਰੀ ਤੋਂ ਆਈਟਮ ਲਿਆਉਂਦੇ ਹਾਂ, ਕੇਕ ਲਿਆਉਂਦੇ ਹਾਂ, ਉਹ ਐਗ ਵਾਲੇ ਹੁੰਦੇ ਆ। ਬਟ ਅਸੀਂ ਘਰ ਦੇ ਵਿੱਚ ਕਿਤੇ ਵੀ ਐਗ ਲਿਆਉਂਦੇ ਹੀ ਨਹੀਂ, ਨਾ ਹੀ ਅਸੀਂ ਕਿਸੇ ਦੇ ਵਿੱਚ ਯੂਜ਼ ਕਰਦੇ ਹਾਂ ਕਿਤੇ ਵੀ। ਔਰ ਲੋਕਾਂ ਦੇ ਮਨ ਦੇ ਵਿੱਚ ਹੁਣ ਇਹ ਵੀ ਹੈ ਕਿ ਕਿਤੇ ਕਈ ਵਾਰੀ ਉਹ ਭੋਗ ਲਗਾਉਂਦੇ ਆ ਜਾਂ ਮੰਦਰ ਲੈ ਕੇ ਜਾਂਦੇ ਆ ਤਾਂ ਬੇਫਿਕਰ ਹੋ ਕੇ ਲੈ ਕੇ ਜਾਂਦੇ ਆ ਔਰ ਸਾਰਾ ਫਰੈਸ਼ ਤੇ ਵਧੀਆ ਮਾਲ ਤਿਆਰ ਕੀਤਾ ਜਾਂਦਾ ਹੈ।
ਕਾਰਨ ਇਹਦੇ ਪਿੱਛੇ ਕੋਈ ਵੀ ਨਹੀਂ ਸੀਗਾ, ਬਸ ਇੱਕ ਮੇਰਾ ਸ਼ੌਂਕ ਸੀਗਾ। ਸ਼ੌਂਕੀਆ ਤੌਰ ਤੇ ਮੈਂ ਜਿਵੇਂ ਘਰੇ ਬਣਾਉਂਦੀ ਸੀ ਕੇਕ, ਹੌਲੀ ਹੌਲੀ ਜਿਵੇਂ ਮੇਰਾ ਹੱਥ ਖੁੱਲ੍ਹ ਗਿਆ ਤਾਂ ਫਿਰ ਮੈਂ ਜਿਵੇਂ ਬੱਚੇ ਬਰਥਡੇ ਵਗੈਰਾ ਤੇ ਜਾਂਦੇ ਜਾਂ ਕਿਸੇ ਮੇਰੇ ਫਰੈਂਡ ਸਰਕਲ 'ਚ ਐਨੀਵਰਸਰੀ ਬਰਥਡੇ ਹੁੰਦਾ, ਮੈਂ ਤਾਂ ਉੱਥੇ ਗਿਫਟ ਭੇਜ ਦੇਣਾ ਸੀ ਤੇ ਉਹ ਸਾਰਿਆਂ ਨੂੰ ਪਸੰਦ ਆਉਂਦਾ, ਤਾਂ ਫਿਰ ਮੈਨੂੰ ਉਹਨਾਂ ਤੋਂ ਇੱਕ motivation ਮਿਲਦਾ ਰਿਹਾ ਕਿ ਤੁਹਾਡਾ ਕੇਕ ਬਹੁਤ ਵਧੀਆ, ਤੁਸੀਂ ਆਪਣਾ ਕੰਮ ਕਰੋ, ਇੱਦਾਂ ਤੁਸੀਂ ਬੇਕਰੀ ਸਟਾਰਟਅਪ ਕਰ ਸਕਦੇ ਹੋ, ਤੁਸੀਂ ਘਰ ਤੋਂ ਤਿਆਰ ਕਰਕੇ ਦਿਓ। ਉਹ ਇੱਕ ਜਦੋਂ ਮੈਨੂੰ motivation ਮਿਲਦਾ ਰਿਹਾ ਤਾਂ ਮੇਰੇ ਅੰਦਰ ਸ਼ੌਂਕ ਹੋਰ ਵੱਧ ਗਿਆ। ਉਹ ਸ਼ੌਂਕੀਆ ਤੌਰ 'ਤੇ ਹੀ ਮੈਂ ਕੰਮ ਸਟਾਰਟ ਕੀਤਾ ਸੀ ਅੱਜ ਤੋਂ 4 ਸਾਲ ਪਹਿਲਾਂ। ਮੇਰੇ ਬ੍ਰਾਂਡ ਦਾ ਨਾਮ ਕੇਕ ਬਾਈਟਸ ਮਲੋਟ ਦੇ ਨਾਮ ਤੇ ਹੈ, ਬਟ ਉਸ ਟਾਈਮ ਮੇਰੇ ਅੰਦਰ ਮੈਂ ਕੁਛ ਵੀ ਨਹੀਂ ਸੋਚਿਆ ਸੀ ਕਿ ਮੈਂ ਬਹੁਤ ਵੱਡਾ ਬ੍ਰਾਂਡ ਕੋਈ ਆਪਣਾ ਬਣਾ ਲੂੰਗੀ ਜਾਂ ਮੇਰਾ ਬਹੁਤ ਵਧੀਆ ਕੰਮ ਚੱਲੂਗਾ ਜਾਂ ਮੈਂ ਸਟਾਰਟਅਪ ਕਰਨਾ, ਕੁਛ ਵੀ ਮੇਰੇ ਮਾਈਂਡ ਦੇ ਵਿੱਚ ਨਹੀਂ ਸੀ। ਸਿਰਫ ਇੱਕ ਸ਼ੌਂਕ ਸੀਗਾ। ਸ਼ੌਂਕੀਆ ਤੌਰ ਤੇ ਜਿਵੇਂ ਬਣਾਏ, motivation ਜਿਵੇਂ ਜਿਵੇਂ ਮਿਲਦਾ ਰਿਹਾ, ਕੰਮ ਸਟਾਰਟ ਕੀਤਾ, ਹੋਰ ਮੋਟੀਵੇਸ਼ਨਸ ਮਿਲਦੇ ਰਹੇ। ਉਹਦੇ ਨਾਲ ਨਾਲ ਆਪਣੇ ਆਪ ਹੀ ਜਿਵੇਂ ਕਹਿ ਲਓ ਮੈਨੂੰ motivation ਨੇ ਹੀ ਮੈਨੂੰ ਉੱਪਰ ਲੈ ਕੇ ਆਉਂਦਾ। ਸਾਰੀ ਮੇਨ motivation ਦੀ ਗੱਲ ਹੈ, ਪੋਜ਼ੀਟਿਵਿਟੀ ਮਿਲਦੀ ਰਹੀ। ਹੌਲੀ ਹੌਲੀ ਕੀ ਹੋਇਆ, ਜਦੋਂ ਕਿਤੇ ਨਾ ਕਿਤੇ ਕੰਪੀਟੀਸ਼ਨਸ ਹੁੰਦੇ ਸੀ, ਮੈਨੂੰ ਇੱਕ ਦੋ ਜਣਿਆਂ ਨੇ ਜਿਵੇਂ ਦੱਸਿਆ ਵੀ ਉੱਥੇ ਕੰਪੀਟੀਸ਼ਨ ਹੈ, ਤੁਸੀਂ ਉਹਦੇ ਪਾਰਟੀਸਪੇਟ ਕਰਕੇ ਦੇਖੋ। ਤਾਂ ਮੈਂ ਜਦੋਂ ਫਸਟ ਟਾਈਮ ਪਾਰਟੀਸਪੇਟ ਕੀਤਾ, ਉਦੋਂ ਪੂਰੇ ਪੰਜਾਬ ਲੈਵਲ ਦਾ ਕੰਪੀਟੀਸ਼ਨ ਸੀਗਾ ਕੇਕ ਦਾ ਹੀ, ਔਰ ਉੱਥੇ ਮੇਰਾ ਥਰਡ ਨੰਬਰ, ਤੀਜਾ ਨੰਬਰ ਮੈਨੂੰ ਮਿਲਿਆ ਪੰਜਾਬ ਦੇ ਵਿੱਚੋਂ। ਉਹ ਮੇਰੇ ਲਈ ਸਭ ਤੋਂ ਜ਼ਿਆਦਾ ਪੋਜ਼ੀਟਿਵਿਟੀ ਔਰ motivation, ਸਭ ਤੋਂ ਵੱਡੀ motivation ਸੀਗੀ ਉਹ। ਉਸ ਤੋਂ ਬਾਅਦ ਮੈਂ ਇਹ ਹੁਣ ਮੈਨੂੰ ਬਟ ਉਸ ਕੰਪੀਟੀਸ਼ਨ ਨੂੰ ਇੱਕ ਸਾਲ ਹੋਇਆ ਮੈਨੂੰ, ਔਰ ਉਸ ਕੰਪੀਟੀਸ਼ਨ ਤੋਂ ਹੁਣ ਤੱਕ ਇੱਕ ਸਾਲ ਦੇ ਵਿੱਚ ਉਸ ਤੋਂ ਬਾਅਦ ਮੈਂ ਲਗਾਤਾਰ ਬਹੁਤ ਸਾਰੇ ਕੰਪੀਟੀਸ਼ਨ ਜਿਹੜੇ ਜੁਆਇਨ ਕੀਤੇ ਹੈ ਔਰ ਉਹਨਾਂ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਮਤਲਬ ਹਾਸਿਲਤਾ ਵੀ ਮਿਲੀ ਹੈ ਔਰ ਪੋਜ਼ੀਟਿਵਿਟੀ ਬਹੁਤ ਮਿਲੀ ਹੈ। ਦੇਖੋ, ਸਭ ਤੋਂ ਦੇਖੋ, ਚਾਹੇ ਆਪਾਂ ਨੂੰ ਮੈਂ ਕਹਿ ਰਹੀ ਹਾਂ ਵੀ ਪੋਜ਼ੀਟਿਵਿਟੀ ਮਿਲੀ ਹੈ, motivation, ਲੇਕਿਨ ਸਭ ਤੋਂ ਪਹਿਲਾਂ ਘਰ ਦੀ ਸਪੋਰਟ ਬਹੁਤ ਜ਼ਰੂਰੀ ਹੈ। ਜਦੋਂ ਤੱਕ ਘਰ ਦੇ ਪਰਸਨ ਨਾ ਕਹਿਣ ਵੀ ਹਾਂਜੀ ਤੁਸੀਂ ਇਹ ਕਰੋ, ਤਾਂ ਆਪਾਂ ਕਰ ਨਹੀਂ ਸਕਦੇ। ਉਹਨਾਂ ਨੇ ਵੀ ਮੈਨੂੰ ਨਾਲ ਆਪਣਾ ਹੁੰਗਾਰਾ ਦਿੱਤਾ। ਉਹ ਕਹਿੰਦੇ ਕਿ ਬਹੁਤ ਵਧੀਆ, ਅਗਰ ਤੁਸੀਂ ਕਰ ਸਕਦੇ ਹੋ ਤਾਂ ਕਰੋ। ਉਹਨਾਂ ਨੇ ਮੇਰੇ ਤੇ ਹੀ ਛੱਡਤਾ ਸੀ ਕਿ ਤੁਸੀਂ ਕਰੋ, ਕੋਸ਼ਿਸ਼ ਕਰੋ, ਇੱਕ ਵਾਰੀ ਨਾ ਹੋਇਆ ਤਾਂ ਕੋਈ ਗੱਲ ਨਹੀਂ, ਆਪਣਾ ਕੀ ਕੁਛ ਨਹੀਂ ਜਾਂਦਾ ਇਹਦੇ 'ਚ, ਲੇਕਿਨ ਇੱਕ ਵਾਰੀ ਸਟਾਰਟਅਪ ਕਰਕੇ ਦੇਖੋ। ਬਟ ਉਹ ਸਟਾਰਟਅਪ ਹੀ ਮੇਰਾ ਮਤਲਬ ਬਹੁਤ ਅੱਛਾ ਗਿਆ। ਮਾਰਕੀਟ ਨਾਲੋਂ ਦੇਖੋ ਡਿਫਰੈਂਟ ਤਾਂ ਸਿਰਫ ਇਹੀ ਹੈ ਕਿ ਜਿਹੜਾ ਮੇਰੇ ਕੋਲ ਡੇਲੀ ਦਾ ਕੰਮ ਹੁੰਦਾ ਮੇਰਾ ਸਿਰਫ ਔਨ ਆਰਡਰ ਹੀ ਹੁੰਦਾ ਹੈ। ਜੋ ਮੇਰੇ ਕੋਲ ਆਰਡਰ ਆਉਂਦਾ ਉਨਾ ਹੀ ਮਾਲ ਤਿਆਰ ਹੁੰਦਾ ਔਰ ਉਹ ਸ਼ਾਮ ਤੱਕ ਸੇਲ। ਮੇਰੇ ਕੋਲ ਰਾਤ ਨੂੰ ਇੱਕ ਵੀ ਚੀਜ਼ ਇਹ ਨਹੀਂ ਪਈ ਹੁੰਦੀ ਕਿ ਅੱਜ ਦੀ ਬਚੀ ਪਈ ਹੈ ਤੇ ਮੈਂ ਕੱਲ੍ਹ ਸੇਲ ਕਰੂੰਗੀ। ਸਾਰਾ ਔਨ ਆਰਡਰ ਦਾ ਕੰਮ ਹੁੰਦਾ ਹੈ। ਮਾਰਕੀਟ ਦੇ ਵਿੱਚ ਹੁੰਦਾ ਕਿ ਉਹਨਾਂ ਨੇ ਇੱਕ ਕੁਆਂਟੀਟੀ ਤਿਆਰ ਕਰਕੇ ਰੱਖੀ ਹੁੰਦੀ ਹੈ ਸਾਰਾ ਦਿਨ ਕਸਟਮਰ ਦੇ। ਮੇਰਾ ਸਾਰਾ ਔਨ ਆਰਡਰ ਇਸ ਲਈ ਹੁੰਦਾ, ਉਹਦੇ 'ਚ ਕਸਟਮਾਈਜੇਸ਼ਨ ਵੀ ਹੁੰਦੀ ਹੈ ਔਰ ਫਰੈਸ਼ ਵੀ ਹੁੰਦਾ। ਦੇਖੋ, ਇਹ ਕੋਰਸ, ਇਹਦੇ 'ਚ ਚਾਰ ਤਰ੍ਹਾਂ ਦੇ ਕੋਰਸ ਹੈ ਮੇਰੇ ਕੋਲੇ। ਇੱਕ ਸਟਾਰਟਿੰਗ ਕੋਰਸ ਹੁੰਦਾ ਬੇਸਿਕ ਦਾ, ਉਹ ਮੇਰੇ ਕੋਲ 9 ਡੇਜ਼ ਦਾ ਕੋਰਸ ਹੈਗਾ। ਜਦੋਂ ਦੇਖੋ ਸਿੱਖਣ ਆਉਂਦਾ ਨਾ ਕੋਈ ਵੀ, ਮੈਨੂੰ ਇਹੀ ਉਹਨਾਂ ਦਾ ਇੱਕ ਕੁਐਸਚਨ ਹੁੰਦਾ ਵੀ ਉਹ 9 ਡੇਜ਼ 'ਚ ਸਿੱਖ ਲੈਣਗੇ? ਔਰ ਮੇਰੀ ਇਹ ਗਰੰਟੀ ਮੈਂ ਦਿੰਦੀ ਹਾਂ ਕਿ ਮੈਂ 9 ਡੇਜ਼ ਦੇ ਵਿੱਚ ਉਹਨੂੰ ਕੇਕ ਤਿਆਰ ਕਰਵਾਉਣਾ ਸਿਖਾ ਕੇ ਭੇਜੂੰਗੀ। ਜੇ ਕਿਸੇ ਦਾ ਕੋਈ ਬਾਈ ਚਾਂਸ ਕੋਈ ਦਿੱਕਤ ਆਉਂਦੀ ਹੈ, ਨਹੀਂ ਕਰਦਾ, ਮੈਂ ਇੱਕ ਦੋ ਦਿਨ ਐਕਸਟਰਾ ਲਗਾਉਂਗੀ, ਬਟ ਮੈਨੂੰ ਅੱਜ ਤੱਕ ਕਦੇ ਇੱਦਾਂ ਨਹੀਂ ਹੋਇਆ ਕਿ ਉਹ 9 ਡੇਜ਼ 'ਚ ਨਹੀਂ ਕਰਕੇ ਗਏ, ਕਿਉਂਕਿ 9 ਡੇਜ਼ ਦਾ ਪੂਰਾ ਕੰਮ ਮੈਂ ਉਹਨਾਂ ਤੋਂ ਕਰਵਾਉਣਾ ਹੈ। ਇਹ ਨਹੀਂ ਕਿ ਉਹ ਮੇਰੇ ਸਾਹਮਣੇ ਖੜ੍ਹਿਆ ਤੇ ਵੀ ਮੈਂ ਕੇਕ ਤਿਆਰ ਕਰਕੇ ਦੇ ਰਹੀ ਹਾਂ ਔਰ ਉਹ ਦੇਖ ਰਿਹਾ, ਨਹੀਂ, ਉਹਨੂੰ ਮੈਂ ਕਹਿਣਾ ਕਿ ਤੂੰ ਆਹ ਚੀਜ਼ ਕਰਨੀ ਹੈ ਔਰ ਮੈਂ ਕੋਲ ਖੜ੍ਹ ਕੇ ਉਹਨੂੰ ਦੱਸਣਾ, ਉਹਦੀਆਂ ਮਾਈਨਸ ਪੁਆਇੰਟ ਕੱਢਣੇ ਆ ਤੇ ਨਾਲ ਦੀ ਨਾਲ ਉਹਨਾਂ ਨੂੰ ਸਿਖਾਉਣਾ ਹੈ।
ਔਰ ਮੈਂ ਗਰੰਟੀ ਦੇ ਕੇ ਭੇਜਦੀ ਕਿ 9 ਡੇਜ਼ ਦੇ ਵਿੱਚ ਉਹ ਕੋਰਸ ਕਰ ਲੈਂਦੇ ਆ। ਔਰ ਇਹਦੇ ਵਿੱਚ ਕੱਪ ਕੇਕ ਹੋ ਗਏ, ਜਾਰ ਕੇਕ ਹੋ ਗਏ, ਜਿਹੜੇ ਵੈਡਿੰਗ ਕੇਕ, ਐਨੀਵਰਸਰੀ ਕੇਕ ਸਾਰੇ, ਮਤਲਬ ਬਰਥਡੇ ਕੇਕ ਹੋ ਗਏ, ਰੈੱਡ ਵੈਲਵਟ ਕੇਕ ਹੈ, ਚਾਕਲੇਟ ਕੇਕ ਹੈ, ਡੋਲ ਕੇਕ, ਜਿੱਦਾਂ ਵੀ ਅੱਜ ਕੱਲ੍ਹ ਦੇ ਟ੍ਰੈਂਡ ਦੇ ਵਿੱਚ ਆ ਰਿਹਾ, ਉਹ ਸਾਰੇ ਤਿਆਰ ਕਰਵਾਉਂਦੀ ਹਾਂ, ਉਹਨੂੰ ਸਿਖਾਉਂਦੀ ਹਾਂ। ਮੈਂ ਸਿੱਖਿਆ ਤਾਂ ਹੈ, ਬਟ ਸਟਾਰਟਿੰਗ ਜਿਹੜੀ ਮੈਂ ਪਹਿਲਾਂ ਆਪਣੇ ਸ਼ੌਂਕ ਤੋਂ ਕੀਤੀ ਹੈ ਔਰ ਮੈਂ ਘਰ ਹੀ ਸਾਰਾ ਪਹਿਲਾਂ ਸਿੱਖ ਲਿਆ ਸੀ, ਆਪ ਹੀ ਸ਼ੌਂਕ ਨਾਲ ਹੀ ਕਰ ਲਿਆ ਸੀਗਾ। ਬਟ ਜਦੋਂ ਮੈਂ ਇੱਕ ਸਟਾਰਟਅਪ ਕਰਨਾ ਸੀ ਤਾਂ ਮੈਨੂੰ ਇੱਕ ਫੀਲ ਆਈ ਉਦੋਂ ਕਿ ਮੈਨੂੰ ਥੋੜ੍ਹਾ ਜਿਹਾ ਹੋਰ ਪਤਾ ਹੋਣਾ ਚਾਹੀਦਾ ਕਿ ਕਿੱਦਾਂ ਵੀ ਆਪਣਾ ਸਟਾਰਟਅਪ ਕਰ ਸਕਦੇ ਹਾਂ, ਕਿ ਕੋਈ ਕਮੀ ਨਾ ਰਹਿ ਜਾਵੇ। ਉਹਦੇ ਲਈ ਫਿਰ ਮੈਂ ਥੋੜ੍ਹੇ ਦਿਨ ਕਲਾਸਿਸ ਵੀ ਲਈਆਂ ਸੀ। ਮੈਨੂੰ ਆਉਣ ਵਾਲੇ ਟਾਈਮ 'ਤੇ ਕਿ ਹੁਣੇ ਹੀ ਮਤਲਬ ਲੋਕ ਇਹ ਕਹਿੰਦੇ ਕਿ ਤੁਸੀਂ ਆਪਣੀ ਇੱਕ ਸ਼ਾਪ ਕਰੋ, ਬਹੁਤ ਵੱਡੀ ਸ਼ਾਪ ਕਰੋ, ਬਟ ਮੈਨੂੰ ਇਹ ਕਿ ਮੇਰਾ ਘਰੇ ਹੀ ਸ਼ਾਪ ਤੋਂ ਵੱਧ ਕੰਮ ਚੱਲ ਰਿਹਾ। ਤਾਂ ਫਿਰ ਮੈਂ ਇਹ ਕਹਿੰਦੀ ਕਿ ਘਰੇ ਚਲੋ ਆਪਣਾ ਘਰਦਿਆਂ ਦਾ ਵੀ ਧਿਆਨ ਰੱਖਿਆ ਜਾਂਦਾ, ਬੱਚਿਆਂ ਦਾ ਵੀ ਧਿਆਨ ਰੱਖਿਆ ਜਾਂਦਾ ਔਰ ਆਪਣਾ ਕੰਮ ਵੀ ਚੱਲ ਰਿਹਾ। ਅਗਰ ਮੈਂ ਸ਼ਾਪ ਕਰਦੀ ਹਾਂ ਤਾਂ ਮੈਨੂੰ ਘਰ-ਬਾਰ ਸਾਰਾ ਛੱਡ ਕੇ ਫੁੱਲ ਡੇ ਉੱਥੇ ਡਿਊਟੀ ਦੇਣੀ ਪੈਂਦੀ ਹੈ, ਬਟ ਸ਼ਾਪ ਨਾਲੋਂ ਵਧੀਆ ਕੰਮ ਮੈਂ ਕਹਿੰਦੀ ਘਰ ਚੱਲ ਰਿਹਾ, ਤਾਂ ਫਿਰ ਮੈਨੂੰ ਮਾਰਕੀਟ ਦੇ ਵਿੱਚ ਜਾਣ ਦੀ ਜ਼ਰੂਰਤ ਹੀ ਨਹੀਂ ਹੈ। ਦੇਖੋ, ਮੈਂ ਸੁਨੇਹਾ ਇਹ ਦੇਣਾ ਚਾਹੂੰਗੀ ਵੀ ਦੇਖੋ, ਕੰਮ ਕੋਈ ਵੀ, ਦੇਖੋ, ਮੈਂ ਇਹ ਨਹੀਂ ਕਹਿੰਦੀ ਸਿਰਫ ਬੇਕਰੀ ਦਾ ਹੀ, ਹਰ ਪਰਸਨ ਦੇ ਅੰਦਰ ਇੱਕ ਅਲੱਗ-ਅਲੱਗ ਟੈਲੈਂਟ ਹੁੰਦਾ ਉਹਨਾਂ ਦੇ, ਠੀਕ ਹੈ, ਉਹ ਉਸ ਟੈਲੈਂਟ ਨੂੰ ਅੱਗੇ ਲਿਆ ਸਕਦੇ ਆ। ਜ਼ਰੂਰੀ ਨਹੀਂ ਵੀ ਕੇਕ ਹੀ ਬਣਾਉਣੇ ਆ, ਕੁਛ ਵੀ ਟੈਲੈਂਟ ਹੋ ਸਕਦਾ। ਕੋਈ ਉਹ ਆਪਣੇ ਹੱਥ ਨਾਲ ਕੋਈ ਡੈਕੋਰੇਸ਼ਨ ਦੀਆਂ ਚੀਜ਼ਾਂ ਤਿਆਰ ਕਰ ਰਿਹਾ ਜਾਂ ਸਿਲਾਈ ਦੇ ਵਿੱਚ, ਕਢਾਈ ਦੇ ਵਿੱਚ, ਜਾਂ ਕੁਛ ਵੀ ਉਹਨਾਂ ਦਾ ਟੈਲੈਂਟ ਹੈ। ਤਾਂ ਕਈ ਵਾਰੀ ਕੀ ਹੁੰਦਾ ਕਿ ਉਹਨਾਂ ਦੇ ਅੰਦਰ ਟੈਲੈਂਟ ਹੁੰਦਾ, ਬਟ ਉਹਨਾਂ ਨੂੰ motivation ਨਹੀਂ ਮਿਲਦਾ, ਕੋਈ ਪੋਜ਼ੀਟਿਵਿਟੀ ਨਹੀਂ ਮਿਲਦੀ ਕਿਤੋਂ। ਉਹਨਾਂ ਨੂੰ ਮੈਂ ਸੁਨੇਹਾ ਦੇਵਾਂਗੀ ਵੀ ਉਹ ਪੋਜ਼ੀਟਿਵਿਟੀ ਜਾਂ motivation ਨੂੰ ਨਾ ਦੇਖਣ, ਆਪਣੇ ਸ਼ੌਂਕ ਨੂੰ ਤੇ ਟੈਲੈਂਟ ਨੂੰ ਖੁਦ ਅੱਗੇ ਲੈ ਕੇ ਆਉਣ। ਤਾਂ ਕੋਈ ਵੀ ਕੰਮ ਦੇਖੋ ਜੇ ਘਰੇ ਬਹਿ ਕੇ ਕਰਦੇ ਆ ਨਾ, ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਮਾਰਕੀਟ 'ਚ ਹੀ ਕੰਮ ਚੱਲੂਗਾ, ਘਰੇ ਬਹਿ ਕੇ ਵੀ ਚੱਲਦਾ ਔਰ ਉਹ ਆਪਣੇ ਟਾਈਮ ਨੂੰ ਵੀ ਕੰਜ਼ਿਊਮ ਕਰਕੇ ਆਪਣੇ ਸ਼ੌਂਕ ਨੂੰ ਵੀ ਪੂਰਾ ਕਰ ਸਕਦੇ ਆ ਤੇ ਔਰ ਅੱਜ ਦੇ ਟਾਈਮ ਦੇ ਵਿੱਚ ਇਹ ਜ਼ਰੂਰੀ ਹੋ ਗਿਆ। ਮੇਰਾ ਫੋਨ ਨੰਬਰ ਹੈ 9417651649। ਔਰ ਦੇਖੋ, ਜਦੋਂ ਅਗਲਾ ਕੋਈ ਸਰਚ ਕਰਦਾ ਗੂਗਲ ਤੇ, ਉਹਨਾਂ ਨੂੰ ਮਿਲ ਜਾਂਦਾ। ਤਾਂ ਮੇਰੇ ਕੋਲੇ ਕੈਨੇਡਾ ਤੋਂ ਵੀ ਆਰਡਰਸ ਆਉਂਦੇ ਆ ਕਾਫੀ। ਉਹਨਾਂ ਦੇ ਜਿਵੇਂ ਰਿਲੇਟਿਵਸ ਇੱਥੇ ਰਹਿੰਦੇ ਆ ਨੇੜੇ ਤੇੜੇ ਜਾਂ ਪਿੰਡ ਦੇ ਵਿੱਚ ਰਹਿੰਦੇ ਆ ਜਾਂ ਲੋਕਲ, ਉਹਨਾਂ ਲਈ ਆਰਡਰ ਆਉਂਦੇ ਆ ਕਿ ਮੇਰੇ ਰਿਲੇਟਿਵਸ ਤੱਕ ਦੇਣਾ, ਤਾਂ ਉਹ ਕੇਕ ਦੇ ਆਰਡਰ ਵੀ ਅਸੀਂ ਲੈਂਦੇ ਹੈਗੇ। ਇਸ ਤੋਂ ਇਲਾਵਾ ਦਿੱਲੀ, ਚੰਡੀਗੜ੍ਹ, ਗਿੱਦੜਬਾਹਾ, ਲੋਕਲ ਤਾਂ ਚਲੋ ਆਉਂਦੇ ਹੀ ਆਉਂਦੇ ਆ, ਮਤਲਬ ਆਸ-ਪਾਸ ਸ਼ਹਿਰਾਂ 'ਚੋਂ ਵੀ ਸਾਰੇ ਆਉਂਦੇ ਆ ਆਰਡਰ, ਕਿਉਂਕਿ ਲੋਕ ਬਹੁਤ ਮੈਨੂੰ ਆਨਲਾਈਨ ਵੀ ਮੰਗ ਰਹੇ ਆ ਕਿ ਤੁਹਾਡੀ ਆਨਲਾਈਨ ਕਲਾਸਿਸ ਵੀ ਲੈਣੀ ਆ, ਸਾਨੂੰ ਵੀ ਦਿਓ। ਕਿਉਂਕਿ ਜਿਹੜੇ ਲੋਕਲ ਹੈ ਜਾਂ ਆਸ-ਪਾਸ ਦੇ ਪਿੰਡ ਦੇ ਜਾਂ ਆਸ-ਪਾਸ ਸ਼ਹਿਰ ਦੇ ਹੈਗੇ ਆ, ਉਹ ਤਾਂ ਆ ਜਾਂਦੇ ਆ ਮੇਰੇ ਕੋਲੇ। ਜਿਹੜੇ ਦੂਰ ਸ਼ਹਿਰ ਦੇ ਆ, ਉਹ ਕਈ ਵਾਰੀ, ਹੁਣ ਇਸ ਹਫਤੇ ਵੀ ਮੇਰੇ ਕੋਲ ਬਹੁਤ ਕਾਲਸ ਆਈਆਂ ਦੂਰੋਂ, ਚੰਡੀਗੜ੍ਹ ਦੇ ਵੀ ਸੀ, ਇੱਕ ਦਿੱਲੀ ਦੇ ਵੀ ਸੀ, ਤੇ ਉਹ ਕਹਿ ਰਹੇ ਸੀ ਕਿ ਸਾਨੂੰ ਆਨਲਾਈਨ ਦਿਓ। ਤਾਂ ਮੈਂ ਉਹਦੇ ਲਈ ਹੁਣ ਇੱਕ ਪਲਾਨ ਚੱਲ ਰਿਹਾ, ਦੇਖਦੇ ਹਾਂ ਹੁਣ ਕੀ ਬਣਦਾ ਉਹਦਾ। ਬਸ ਮਲੋਟ ਨੂੰ thank you ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੈਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਹੈ। ਇਹਨਾਂ ਨੇ ਦੇਖੋ, ਹੁਣ ਜਿਵੇਂ ਨਾ ਮੇਰੇ ਕੋਲੇ ਕੰਮ ਵੱਧ ਰਿਹਾ ਸੀਗਾ, ਹੁਣ ਲੋਕ ਇਹਨਾਂ ਕੇਕ ਤੋਂ ਬਿਨਾਂ ਮੇਰੇ ਕੋਲੋਂ ਜਦੋਂ ਜਿਵੇਂ ਫੈਸਟਿਵ ਸੀਜ਼ਨ ਚੱਲ ਰਿਹਾ, ਫੈਸਟਿਵ ਦੇ ਉੱਤੇ ਉਹ ਮਤਲਬ ਹੈਂਪਰਸ ਮੰਗਦੇ ਸੀਗੇ, ਤਾਂ ਮੇਰੇ ਕੋਲ ਹੁਣ ਟਾਈਮ ਦੀ ਸ਼ੋਰਟੇਜ ਹੋ ਗਈ ਕਿਉਂਕਿ ਮੇਰੇ ਨਾਲ ਕਸਟਮਰ ਬਹੁਤ ਸਾਰੇ ਜੁੜੇ ਹੋਏ ਆ। ਤਾਂ ਇਹਨਾਂ ਨੇ ਹੁਣ ਆਪਣਾ ਨਾਲ ਨਾਲ ਮੈਨੂੰ, ਇਹ ਮੇਰੇ ਡਾਟਰ ਇਨ ਲਾ ਹੀ ਹੈ, ਨਾਲ ਨਾਲ ਇਹਨਾਂ ਨੂੰ ਹੈਂਪਰ ਮੈਂ ਸਟਾਰਟ ਕਰਵਾਇਆ ਕਿ ਤੁਸੀਂ ਉਹਨਾਂ ਨੂੰ ਪੈਕਿੰਗ ਕਰਕੇ ਕਰੋ। ਬਾਕੀ ਤੁਹਾਨੂੰ ਇਹ ਦੱਸ ਦਿੰਦੇ ਨਾਲ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮੁਸਕਾਨ ਤਨੇਜਾ ਮੱਕੜ ਹੈ।
ਮੈਂ ਰੀਸੈਂਟਲੀ ਆਪਣਾ ਬ੍ਰਾਂਡ ਸ਼ੁਰੂ ਕੀਤਾ ਹੈ ਤੋਹਫਾ ਹੈ ਮੁਸਕਾਨ ਦੇ ਨਾਮ ਤੇ, ਤੇ ਜੋ ਕਿ ਮੈਂ ਹੈਂਪਰਸ ਬਣਾ ਰਹੀ ਹਾਂ ਫੈਸਟਿਵ ਸੀਜ਼ਨ ਜਾਂ ਕੁਝ ਵੀ ਓਕੇਜਨਲੀ ਜੋ ਲੋਕ ਲੈਂਦੇ ਆ। ਤੇ ਇਹਦਾ ਬੈਸਟ ਉਹ ਹੈ ਵੀ ਇਹ ਬਜਟ ਫਰੈਂਡਲੀ ਬਣਾਇਆ ਹੈ, ਵੀ ਹਰ ਬੰਦਾ ਅਫੋਰਡ ਕਰ ਸਕਦਾ, ਲੋਐਸਟ ਤੋਂ ਹਾਈਐਸਟ ਪ੍ਰਾਈਸ ਤੇ ਜਾ ਰਿਹਾ ਜਿਵੇਂ। ਤੇ ਕੀ ਕਹਿੰਦੇ, ਇਹ ਮੈਂ ਖੁਦ ਬਣਾ ਰਹੀ ਹਾਂ, ਸਭ ਪ੍ਰੈਪਰੇਸ਼ਨ ਘਰੇ ਕਰ ਰਹੀ ਹਾਂ ਤੇ ਕੋਈ ਵੀ ਮੇਰੀ ਫੈਮਿਲੀ ਸਪੋਰਟ ਵੀ ਬਹੁਤ ਵਧੀਆ ਹੈ ਇਸ ਚੀਜ਼ 'ਚ, ਤੇ ਮੇਰੇ ਮਦਰ ਇਨ ਲਾਅ ਵੀ ਸਪੋਰਟ ਕਰ ਰਹੇ ਆ ਮੈਨੂੰ ਕਾਫੀ। ਹੋਰ ਚੀਜ਼ਾਂ ਐਡ ਔਨ ਹੋਣਗੀਆਂ, ਜਿਵੇਂ ਬਰਥਡੇ ਪਾਰਟੀਆਂ ਲਈ ਜਿਵੇਂ ਇਹ ਕੇਕ ਕਰਦੇ ਆ, ਉਹਨੂੰ ਅਸੀਂ ਕੰਬਾਈਨ ਕਰਕੇ ਡੈਕੋਰੇਸ਼ਨ ਆਈਟਮਸ ਐਡ ਔਨ ਕਰਾਂਗੇ ਤੇ ਹਰ ਫੈਸਟਿਵ ਤੇ ਮਤਲਬ ਵੀ ਨਵੀਂ ਨਵੀਂ ਚੀਜ਼ਾਂ ਐਡ ਕਰਨੀਆਂ ਅਸੀਂ।